ਬ੍ਰੇਕਿੰਗ ਨਿਊਜ਼, ਨਡਾਲਾ 'ਚ ਚੋਰਾਂ ਨੇ ਬੰਦ ਕੋਠੀ ਨੂੰ ਬਣਾਇਆ ਨਿਸ਼ਾਨਾ, ਸਾਢੇ ਚਾਰ ਲੱਖ ਰੁਪਏ ਅਤੇ ਜੇਵਰ ਕੀਤੇ ਚੋਰੀ। ਹਲਕਾ ਭੁਲੱਥ ਵਿੱਚ ਲੁੱਟਾਂ ਖੋਹਾਂ ਅਤੇ ਚੋਰੀਆਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਚਲਦਿਆਂ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਦੌਰਾਨ ਨਡਾਲਾ ਵਿਖੇ ਇੱਕ ਬੰਦ ਕੋਠੀ 'ਚ ਚੋਰਾਂ ਨੇ ਧਾਵਾ ਬੋਲਦਿਆਂ ਹੋਇਆ ਉੱਥੇ ਲੱਖਾਂ ਦੀ ਨਕਦੀ ਅਤੇ ਗਹਿਣੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖਜਾਨ ਸਿੰਘ ਵਾਸੀ ਨਡਾਲਾ ਨੇ ਦੱਸਿਆ ਕਿ ਉਹ ਦੋ ਸਤੰਬਰ ਨੂੰ ਦਿੱਲੀ ਗਿਆ ਹੋਇਆ ਸੀ ਅਤੇ ਜਦੋਂ ਰਾਤ ਚਾਰ ਸਤੰਬਰ ਰਾਤ ਦਸ ਵਜੇ ਘਰ ਆ ਕੇ ਵੇਖਿਆ ਤਾਂ ਅੰਦਰਲੇ ਦਰਵਾਜ਼ਾ ਟੁੱਟਾ ਹੋਇਆ ਸੀ ਅਤੇ ਜੋ ਅੰਦਰ ਸਾਰੇ ਕਮਰਿਆਂ 'ਚ ਫੋਲਾ ਫਰਾਲੀ ਕੀਤੀ ਸੀ ਤੇ ਉਹਨਾਂ ਨੇ ਦੱਸਿਆ ਕਿ ਅੰਦਰ ਪਿਆ ਸਾਢੇ ਚਾਰ ਲੱਖ ਰੁਪਏ ਅਤੇ ਕੀਮਤੀ ਗਹਿਣੇ ਉਹਨਾਂ ਨੇ ਚੋਰੀ ਕਰ ਲਏ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਂ ਖਜਾਨ ਸਿੰਘ ਜੀ।
ਅੱਛਾ, ਇਹ ਕਿੱਦਾਂ ਵਾਪਰੀ ਜਿਹੜੀ ਚੋਰੀ, ਤੁਸੀਂ ਕਿੱਥੇ ਸੀ ਉਦੋਂ?
ਇਹ ਭਾਜੀ ਮੈਂ ਦੋ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਦਿੱਲੀ ਗਿਆ ਸੀ, ਮੈਨੂੰ ਕੰਮ ਸੀ ਉੱਥੇ, ਤੇ ਚਾਰ ਤਰੀਕ ਨੂੰ ਮੈਂ ਸ਼ਾਮੀ ਦਸ ਵਜੇ ਆਇਆ। ਆ ਕੇ ਵੇਖਿਆ ਬਾਹਰਲਾ ਗੇਟ ਲੱਗਾ ਸੀ ਤੇ ਆਹ ਜਿਹੜਾ ਅੰਦਰਲਾ ਡੋਰ ਇਹ ਟੁੱਟਾ ਸੀ। ਇਹ ਜੋ ਮੈਂ ਅੰਦਰ ਵੇਖਿਆ ਖਲਾਰਾ ਖਿਲਰਿਆ, ਸਾਰਾ ਸਮਾਨ ਕੱਢਿਆ, ਸਮਾਨ ਚੋਰੀ ਵੀ ਹੋਇਆ ਬਹੁਤ, ਤੇ ਲੋਕਰ 'ਚ ਕੈਸ਼ ਵੀ ਸੀ, ਥੋੜ੍ਹਾ ਸੋਨਾ ਵੀ ਸੀ, ਉਹ ਵੀ ਮੇਰੇ ਪੇਪਰ ਵੀ ਸੀ, ਉਹ ਸਾਰਾ ਮਤਲਬ ਕੱਢ ਕੇ ਤੇ ਫਿਰ ਮੈਂ ਗੁਆਂਢੀਆਂ ਨੂੰ ਬੁਲਾਏ। ਜਦੋਂ ਗੁਆਂਢੀਆਂ ਨੇ ਆ ਕੇ ਚੈੱਕ ਕੀਤਾ ਤੇ ਹੁਣ ਬੰਦਾ ਵੇਖਾਂਗੇ, ਫਿਰ ਪੁਲਿਸ ਬੁਲਾਉਂਦੇ, ਪੁਲਿਸ ਆਉਂਦੀ ਨਹੀਂ ਸੀ। ਫਿਰ ਮੈਂ ਐਸਐਸਪੀ ਨੂੰ ਫੋਨ ਕੀਤਾ, ਉਹਨੇ ਐਸਐਚਓ ਭੇਜਿਆ। ਐਸਐਚਓ ਭੇਜਣ ਤੋਂ ਬਾਅਦ ਉਹ ਮਾੜਾ ਜਿਹਾ ਆਇਆ, ਨਾ ਨੱਪ ਕਰਕੇ ਭੱਜ ਗਿਆ ਫਿਰ।
ਕੀ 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 ਨੁਕਸਾਨ ਹੋਇਆ ਅੱਜ ਗੱਲ ਕਰੀਏ?
ਨੁਕਸਾਨ ਭਾਜੀ ਮੈਂ ਪਲਾਟ ਵੇਚਿਆ ਸੀ ਤੇ ਮੈਨੂੰ ਕਿਸੇ ਨੇ ਪੰਜ ਲੱਖ ਰੁਪਏ ਦਿੱਤਾ, ਪੰਜਾਹ ਹਜ਼ਾਰ ਮੈਂ ਲੈ ਗਿਆ ਸੀ ਦਿੱਲੀ, ਸਾਢੇ ਚਾਰ ਲੱਖ ਘਰ ਪਿਆ ਸੀ, ਥੋੜ੍ਹਾ ਸੋਨਾ ਸੀ, ਇੱਕ ਮੇਰਾ ਕੜਾ ਸੀ, ਇੱਕ ਛਾਂਪ ਸੀ ਤੇ ਦੋ ਛੋਟੀਆਂ ਚੈਨੀਆਂ ਸੀ, ਦੋ ਵਾਲੀਆਂ ਸੀ। ਹਾਂਜੀ, ਦੋ ਵਾਲੀਆਂ ਦੇ ਜੋੜੇ।
ਕੋਈ ਫੋਨ ਵਗੈਰਾ ਵੀ ਖੜਿਆ ਕੋਈ?
ਇੱਕ ਫੋਨ ਖੜਿਆ, ਉਹ ਸੈਕਿੰਡ ਹੈਂਡ ਮੇਰੀ ਨੂੰਹ ਦਾ ਫੋਨ ਸੀ, ਉਹ ਖੜਿਆ।
ਕਿੰਨੇ ਕੁ ਤੋਲੇ ਆਪਾਂ ਕਹਿ ਸਕਦੇ ਹਾਂ ਸੋਨੇ ਦਾ ਜਿਹੜਾ ਚੋਰੀ ਹੋਈ ਹੈ?
ਕੋਈ ਵੀਹ ਕੁ ਤੋਲੇ ਹੋਣਾ।
ਅੱਛਾ, ਤੇ ਮਤਲਬ ਕਿ ਕੈਮਰਿਆਂ 'ਚ ਆਇਆ ਕੁਛ?
ਕੈਮਰੇ ਚੈੱਕ ਕਰਨੇ, ਮੈਨੂੰ ਚੈੱਕ ਕਰਨੇ ਨਹੀਂ ਆਉਂਦੇ ਤੇ ਚੈੱਕ ਕਰਨੇ ਨਾ।
ਅੱਛਾ, ਤੇ ਕੁਝ ਉਹਨਾਂ ਨੇ ਕੁਛ ਸ਼ਰਾਬ ਸ਼ਰੂਬ ਵੀ ਪੀਂਦੇ ਰਹੇ ਨੇ?
ਸ਼ਰਾਬ ਅੰਦਰ ਪਈ ਸੀ, ਮੈਂ ਕੰਟੀਨ ਤੋਂ ਲੈ ਕੇ ਆਇਆ ਸੀ ਤੇ ਉਹ ਸ਼ਰਾਬ ਪੀਂਦੇ ਵੀ ਰਹੇ ਨੇ, ਨਾਲ ਕੱਢ ਕੇ ਵੀ ਲੈ ਗਏ ਸ਼ਰਾਬ, ਚਾਰ ਬੋਤਲਾਂ ਵੀ ਲੈ ਗਏ ਨੇ ਕੱਢ ਕੇ। ਤੇ ਫੋਲਾ ਫਾਲੀ ਬੜੀ ਕੀਤੀ ਉਹਨਾਂ ਨੇ, ਜੋ ਮ- ਮਾੜਾ ਮੋੜਾ ਸਮਾਨ ਪਿਆ ਸੀ ਉਹ ਵੀ ਲੈ ਕੇ ਕੱਢ ਕੇ। ਮੈਂ ਘੜੀਆਂ ਸੀ ਬਾਹਰੋਂ ਲਿਆਂਦੀਆਂ ਸੀ ਮੈਂ ਹੀ, ਉਹ ਵੀ ਲੈ ਗਏ ਨੇ। ਤੇ ਪੇਪਰ ਮੇਰੇ ਸਾਰੇ ਜਿਹੜੇ ਪੈਨਸ਼ਨ ਦੇ ਪੇਪਰ ਉਹ ਖਿਲਾ ਖਿਲਾਰ ਗਏ ਨੇ ਸਾਰੇ।
ਤੇ ਜਿਹੜੇ ਪੁਰਾਣੇ ਪਾਸਪੋਰਟ ਸੀ ਉਹ ਨਾਲ ਲੈ ਗਏ ਨੇ।
ਕੀ ਮੰਗ ਕਰਦੇ ਤੁਸੀਂ?
ਮੰਗ ਹੀ ਕਰਨੇ ਆ ਭਾਜੀ, ਸ਼ਰੇਆਮ ਹੋ ਰਿਹਾ, ਵੇਖੋ ਤਾਲੇ ਲੱਗੇ, ਕੈਮਰੇ ਲੱਗੇ ਨੇ। ਮੰਗ ਇਹੋ ਕਰਨੇ ਆ ਵੀ ਇਨਸਾਫ ਹੋਣਾ ਚਾਹੀਦਾ ਤੇ ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ। ਘੱਟ ਤੋਂ ਘੱਟ ਪੁਲਿਸ ਨੂੰ ਇਹ ਤੇ ਪਤਾ ਹੋਵੇ ਵੀ ਸਾਰਾ ਪਤਾ ਉਹਨਾਂ ਨੂੰ ਕਿਹੜਾ ਬੰਦਾ ਚੋਰੀ ਕਰਦਾ, ਕਿਹੜਾ ਨਹੀਂ ਕਰਦਾ, ਸਾਰਾ ਪਤਾ ਹੋਵੇ। ਹੁਣ ਬੰਦਾ ਕੈਮਰਾ ਕੰਧ ਟੱਪ ਕੇ ਵੜੇ ਆ, ਕੈਮਰੇ 'ਚ ਆਣ ਡੇ ਆ, ਲੱਭਣਾ ਕਿੱਥੇ? ਹੁਣ ਲੱਭਣਾ ਕੁਛ ਨਹੀਂ ਹੋਣਾ।